ਜੀ ਸਰ, ਤੁਹਾਡਾ ਨਾਮ ਕੀ ਜੀ?
ਅ, ਸਰ ਮੇਰਾ ਨਾਮ ਗੁਰਮੀਤ ਸਿੰਘ ਹੈ। ਮੈਂ ਫਰੈਂਡ ਫਿਊਲ ਸੈਂਟਰ ਘੁਮਾਣ ਤੋਂ ਮੈਨੇਜਰ ਦਾ ਡਿਊਟੀ ਕਰਦਾ ਤੇ ਜਿਹੜਾ ਮੇਰਾ ਸੇਲਮੈਨ, ਉਹ ਸੇਲਮੈਨ ਜਾਣੀ ਕਿ ਤੇਲ ਪਾ ਰਿਹਾ ਸੀਗਾ ਤੇ ਉਹ ਦੋ ਲੜਕੇ ਅਣਪਛਾਤੇ ਆਏ ਆ ਤੇ ਉਹ ਬੈਗ ਖੋਹ ਕੇ ਸਾਢੇ ਕੁ ਛੇ ਵਜੇ ਉਹ ਖੋਹ ਕੇ ਲੈ ਗਏ ਬੈਗ। ਤੇ ਕੈਸ਼ ਜਾਣੀ ਕਿ ਚੌਦਾਂ ਹਜ਼ਾਰ ਤੇ ਨੌ ਸੌ ਕੁ ਰੁਪਈਆ ਹੈਗਾ, ਚਾਰ ਸੌ ਕੁ ਰੁਪਈਆ ਹੈਗਾ, ਚੌਦਾਂ ਹਜ਼ਾਰ ਚਾਰ ਸੌ ਰੁਪਏ।
ਕਿੰਨਾ ਕੈਸ਼ ਸੀ ਜੀ? ਤੇ ਕਿੰਨੇ ਕੁ ਟਾਈਮ ਨਾਲ ਆਏ?
ਇਹ ਸਾਢੇ ਕੁ ਛੇ ਦੇ ਲਗਭਗ ਦੇ ਲਗ ਕਰੀਬ ਆਏ ਆ।
ਸ਼ਾਮ ਨੂੰ?
ਹਾਂਜੀ, ਸ਼ਾਮ ਨੂੰ।
ਤੇ ਉਹਨਾਂ ਦੇ ਹੱਥ ਵਿੱਚ ਕੀ ਪਿਸਟਲ ਹੀ ਜਾਂ ਕੀ?
ਪਿਸਟਲ ਤੇ ਨਹੀਂ, ਉਹਨਾਂ ਦੇ ਹੱਥ ਵਿੱਚ ਇੱਕ ਰਾਡ ਸੀਗਾ ਤੇ ਇੱਕ ਅ, ਦਾਤਰ ਸੀਗਾ।
ਠੀਕ ਹੈ। ਦਾ- ਦਾਤਰ ਦਿਖਾ ਕੇ ਇਹਨਾਂ ਨੂੰ ਕਿ ਮਾਰਿਆ?
ਹਾਂਜੀ। ਦਾਤਰ ਤੱਕ ਅ, ਜਿਹੜਾ ਰਾਡ ਆ ਉਹ ਅ, ਲੜਕੇ ਦੇ ਮਾਰਿਆ ਵਾ ਤੇ ਸੇਲਮੈਨ ਮੇਰੇ ਦੇ ਉਹਦੇ ਮਾਰਿਆ ਵਾ ਤੇ ਉਹ ਬੈਗ ਖੋਹ ਕੇ ਲੈ ਗਏ ਆ ਤੇ ਦਾਤਰ ਬਾਅਦ ਚ ਆਪਾਂ ਪਿੱਛੇ ਨੱਠੇ ਆ ਤੇ ਉਹ ਦਾਤਰ ਵੀ ਦਿਖਾਇਆ ਉਹਨਾਂ ਨੇ ਤੇ ਲੈ ਕੇ ਚਲ ਗਏ ਆ। ਤੇ
ਤੁਹਾਡੇ ਕੋਈ ਇੱਥੇ ਸੀਸੀਟੀਵੀ ਕੈਮਰਾ ਨਹੀਂ ਲੱਗ?
ਹਾਂ, ਸੀਸੀ ਕੈਮਰੇ ਦੇ ਵਿੱਚ ਬਤੌਤ ਵਿੱਚ ਐਡ ਹੋਇਆ ਵਾ ਉਹਨਾਂ ਦਾ ਸਭ ਕੁਝ ਰਿਕਾਰਡ ਤੇ ਉਹਨਾਂ ਦੇ ਜਾਣੀ ਕਿ ਮੂੰਹ ਢੱਕੇ ਹੋਏ ਆ।
ਤੇ ਅ, ਆਪਣਾ ਅ, ਪੁਲਿਸ?
ਹਾਂ, ਪੁਲਿਸ ਕੱਲ ਜਾਣੀ ਕਿ ਰਾਤ ਨੂੰ ਆਏ ਸੀਗਾ, ਉਹ ਬਤੌਰ ਸਭ ਕੁਝ ਜਾਣੀ ਕਿ ਆਪਣਾ ਰਿਪੋਰਟਰ ਲਿਖਾਤੀ ਹੈ ਤੇ ਸੀਸੀ ਕੈਮਰੇ ਵਿੱਚ ਜਾਣੀ ਕਿ ਸਭ ਕੁਝ ਦੇਖ ਕੇ ਗਈ ਹੈ ਐਸਓਚਓ ਸਾਹਿਬ ਆ।
ਠੀਕ।
ਠੀਕ ਸਰ, ਓਕੇ।